ਸਵਾਗਤ ਹੈ। ਤੇ ਦੋਸਤੋ, ਅੱਜ ਇਹ ਮੰਡੀ ਦੇ ਦੁਕਾਨਦਾਰ ਜਿਨ੍ਹਾਂ ਨੇ ਮੰਡੀ ਖੋਲ੍ਹਣੀ ਸੀ, ਲੇਕਿਨ ਅੱਜ ਮੰਡੀ ਦੀਆਂ ਦੁਕਾਨਾਂ ਇਹ ਬੰਦ ਕਰਕੇ ਇਹਨਾਂ ਮੰਡੀ ਦੇ ਦੁਕਾਨਦਾਰਾਂ ਨੇ ਇੱਕ ਪੋਸਟਰ ਲਾ ਚੁੱਕਿਆ ਹੈ, ਹੱਥ ਵਿੱਚ ਬੈਨਰ ਫੜ ਚੁੱਕਿਆ ਕਿ ਇਹ ਮੰਡੀ ਵਿਕਾਊ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਇਆ ਜਾਵੇ ਕਿ ਇਹਨਾਂ ਦੁਕਾਨਦਾਰਾਂ ਨੇ ਇਹ ਤਖਤੀਆਂ ਹੱਥ ਵਿੱਚ ਫੜੀਆਂ ਹੋਈਆਂ ਹਨ ਤੇ ਕਹਿ ਰਹੇ ਹਨ ਕਿ ਇਹ ਮੰਡੀ ਵਿਕਾਊ ਹੈ। ਕੀ ਕਾਰਨ, ਕੀ ਮਜਬੂਰੀ ਹੋ ਗਈ ਇਹਨਾਂ ਨੂੰ, ਇਹਨਾਂ ਨੂੰ ਕਹਿਣਾ ਪਿਆ ਕਿ ਇਹ ਮੰਡੀ ਵਿਕਾਊ ਹੈ ਤੇ ਆਪਣੇ ਹੱਥਾਂ ਦੇ ਵਿੱਚ ਤਖਤੀਆਂ ਫੜਨੀਆਂ ਪਈਆਂ ਇਹਨਾਂ ਨੂੰ? ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਸ ਮੰਡੀ ਦੇ ਨਗਰ ਕੌਂਸਲ ਦੇ ਪ੍ਰਧਾਨ ਹਾਜ਼ਰ ਹਨ। ਹਾਂਜੀ ਪ੍ਰਧਾਨ ਜੀ, ਕੀ ਮਾਮਲਾ ਕੀ ਹੋਇਆ ਕਿ ਤੁਸੀਂ ਅੱਜ ਇਹ ਮੰਡੀ ਵਿਕਾਊ ਦੇ ਪੋਸਟਰ ਲਾਏ?
ਪਿਛਲੇ ਪੰਜ ਛੇ ਸਾਲਾਂ ਤੋਂ ਮੰਡੀ ਇਹੀ ਬਹੁਤ ਪਰੇਸ਼ਾਨ ਹੈ, ਕਿਉਂਕਿ ਇੱਥੇ ਸੀਵਰੇਜ ਦਾ ਪਾਣੀ ਲਗਾਤਾਰ ਨਿਕਲ ਰਿਹਾ ਹੈ। ਪਰ ਹੁਣ ਇਹ ਪਿਛਲੇ ਅੱਜ ਸੌ ਦਿਨ ਪੂਰਾ ਹੋ ਚੁੱਕਿਆ ਹੈ, ਇਹਦੇ ਵਾਸਤੇ ਇੱਕ ਵਾਰੀ ਵੀ ਮਤਲਬ ਕਿ ਪਾਣੀ ਸੁੱਕਿਆ ਨਹੀਂ ਇੱਥੇ ਪਿਛਲੇ ਸੌ- ਇਹਦੇ ਹੁਣ ਕਈ ਕਾਰਨ ਹੈ। ਬਾਕੀ ਪ- ਪੈਸੇ ਤਾਂ ਆਏ ਹੋਏ ਆ, ਪਰ ਉਹ ਕੰਮ ਚੱਲੀ ਜਾਂਦਾ ਬੜਾ ਸਲੋ। ਅੱਜ ਨੂੰ ਪੰਦਰ ਨਵਾਂ ਹੀ ਪੈਪਾਂ ਪੈ ਜਾਂਦੀਆਂ, ਪਰ ਪੰਦਰਾਂ ਦਿਨ ਹੋ ਗਏ ਪੈਪਾਂ ਆਈਆਂ ਨਹੀਂ, ਠੇਕੇਦਾਰ ਨੇ ਮੰਗਾਈਆਂ ਨਹੀਂ। ਕਹਿੰਦਾ ਵੀ ਮੇਰੇ ਕੋਲ ਪੈਸੇ ਹੈ ਨਹੀਂ, ਮੈਨੂੰ ਸੀਵਰੇਜ ਬੋਰਡ ਨੇ ਪੈਸੇ ਨਹੀਂ ਦਿੱਤੇ। ਹਾਲਾਂਕਿ ਪੰਜਾਬ ਸਰਕਾਰ ਨੇ ਫੰਡ ਰਿਲੀਜ਼ ਕਰ ਰੱਖਿਆ ਤੇ ਉਹ ਕੱਲ੍ਹ ਇੱਕ ਟਰੱਕ ਆਇਆ, ਦੋ ਟਰੱਕ ਹੋਰ ਆਉਣੇ ਆ। ਇਹਨੂੰ ਟਰੱਕ ਆਉਣ ਤੇ ਅ, ਚ- ਝਾਰਖੰਡ ਚ ਆਉਂਦਾ ਅੱਠ ਨੌ ਅੱਠ ਦਿਨ ਲੱਗ ਜਾਂਦੇ ਆ।
ਪ੍ਰਧਾਨ ਜੀ, ਅੱਜ ਤੁਸੀਂ ਮੰਡੀ ਵਿਕਾਊ ਦੇ ਪੋਸਟਰ ਕਿਉਂ ਹੱਥਾਂ ਦੇ ਵਿੱਚ ਫੜੇ?
ਮੰਡੀ ਵਿਕਾਊ ਦੇ ਆਏ ਬੜੇ ਜੀ, ਜਦੋਂ ਦੁਕਾਨ ਤੇ ਸੁਬਾਹ ਆ ਜਾਂਦੇ ਆ, ਸ਼ਾਮ ਨੂੰ ਜਾ ਵੜਦੇ ਆ, ਦਸਾਂ ਨੋਟ ਵੜਦੇ ਨਹੀਂ ਤੇ ਖਰਚਾ ਸਿਰੋਂ ਪੈ ਜਾਂਦਾ ਹੈ। ਫਿਰ ਵੇਚ ਕੇ ਇਹਨੂੰ ਪਾਸੇ ਲੰਘ ਜਾਈਏ। ਇਹ ਤਾਂ ਮੈਂ ਤਾਂ ਬਠਿੰਡੇ ਬਣਾਈ ਜਾਂਦੇ ਲੋਕ, ਜਿਹੜੇ ਸ- ਮਾੜਾ ਮੋਟਾ ਚਾਰ ਰੁਪਏ ਹੈਗੇ ਉਹ ਬਠਿੰਡੇ ਭੱਜੀ ਜਾਂਦੇ ਆ, ਤੇ ਦੂਜੇ ਵੀ ਲੋਕ ਕਹਿੰਦੇ ਅਸੀਂ ਇੱਥੇ ਰਹਿ ਕੇ ਕਰਨਾ ਕੀ ਹੈ।
ਦੁਕਾਨਦਾਰ ਕਿਉਂ ਨਹੀਂ ਆ ਰਹੇ ਦੁਕਾਨਾਂ ਤੇ? ਗਾਹਕ ਕਿਉਂ ਨਹੀਂ ਆ ਰਹੇ?
ਗਾਹਕ ਪਾਣੀ ਕਰਕੇ ਨਹੀਂ ਆ ਰਹੇ ਜੀ। ਉਹ ਤਾਂ ਦੁਕਾਨ ਤਾਂ ਮੇਰਾ ਪਿੰਡਾਂ 'ਚ ਹੁਣ ਤਾਂ ਸਾਰੀਆਂ ਆਸੇ ਪਾਸੇ ਪਿੰਡਾਂ 'ਚ ਗੱਲਾਂ ਹੋ- ਹੋਣ ਲੱਗ ਗਈਆਂ ਵੀ Sangat Mandi ਨਾ ਜਾਈਓ ਭਾਈ, ਉੱਥੇ ਬਿਮਾਰੀ ਫੈਲੀ ਹੋਈ ਹੈ, ਪਾਣੀ ਸੀਵਰੇਜ ਦਾ ਖੜਿਆ, ਵੀ ਐਵੇਂ ਮਰਨਾ ਜ਼ਰੂਰੀ ਹੈ, ਨਾ ਜਾਓ, ਡੱਬਲੀ ਲੈ ਲਓ, ਗਿੱਦੜਬਾਹੇ ਲੈ ਲਓ, ਰਾਮੇ ਲੈ ਲਓ, ਬਠਿੰਡੇ ਲੈ ਲਓ, ਘੁੱਦੇ ਆ ਘੁੱਦਾ ਲੈ ਪਿੰਡ ਆ ਇੱਕ, ਉੱਥੋਂ ਵੀ ਗ- ਗਾਹਕ ਉੱਥੋਂ ਸਮਾਨ ਲੈਣ ਲੱਗ ਗਿਆ। ਮੰਡੀ 'ਚ ਪਾਣੀ ਕਰਕੇ ਕਤਰਾਉਣ ਲੱਗ ਗਿਆ, ਹੁਣ ਹਟ ਗਏ ਜੀ।
ਬਾਈ ਜੀ, ਅੱਜ ਉਹੀ ਜਗ੍ਹਾ, ਉਹੀ ਸੜਕ ਆ, ਉਹੀ ਸਥਾਨ ਆ, ਅੱਜ ਦੂਸਰੀ ਵਾਰ ਧਰਨਾ ਲਾਉਣਾ ਪਿਆ, ਕੀ?
ਸਾਰਿਆਂ ਨਾਲੋਂ ਵੱਡੀ ਨਾਕਾਮੀ ਹੈ ਜੀ ਸੀਵਰੇਜ ਬੋਰਡ ਦੀ। ਤੁਸੀਂ ਹਾਲਾਤ ਦੇਖੋ ਜਾ ਕੇ ਮੰਡੀ ਦੇ, ਢਾਈ ਢਾਈ ਫੁੱਟ ਗੰਦਾ ਪਾਣੀ ਫਿਰਦਾ। ਲੋਕਾਂ ਦੇ ਤਾਂ ਮੀਂਹ ਦਾ ਪਾਣੀ ਵੀ ਨਹੀਂ ਹੁੰਦਾ, ਸਾਡੀ ਮੰਡੀ ਦੇ ਵਿੱਚ ਗੰਦਾ ਪਾਣੀ ਫਿਰਦਾ। ਐਕਸੀਅਨ ਸਾਹਿਬ ਅੱਜ ਆ ਗਏ ਸਾਡੇ ਕੋਲੇ, ਜਦੋਂ ਢਾਈ ਮਹੀਨੇ ਦੇ ਕਿਤੇ ਗਏ ਸੀ ਜਾਂ ਕਿਤੇ ਅਸੀਂ ਗਏ ਸੀ। ਅੱਜ ਸਾਨੂੰ ਦੂਜੀ ਵਾਰੀ ਧਰਨਾ ਤਾਂ ਲਾਉਣਾ ਪਿਆ। ਦੇਖੋ, ਮੰਡੀ ਵਿਕਾਊ ਹੈ। ਅੱਜ ਦੀ ਦੁਨੀਆ ਦੇ ਇਤਿਹਾਸ ਦੇ ਵਿੱਚ ਲੋਕਾਂ ਨੇ ਪਹਿਲੀ ਵਾਰੀ ਤਖਤੀਆਂ ਫੜੀਆਂ ਹੋਣਗੀਆਂ ਵੀ ਮੰਡੀ ਵਿਕਾਊ ਹੈ। ਵਿਕਾਊ ਆਪੇ ਹੈ ਜੀ। ਸਵੇਰੇ ਆ ਜਾਂਦੇ ਆ, ਸ਼ਾਮ ਨੂੰ ਖਾਲੀ ਹੱਥ ਮੁੜ ਜਾਣੇ। ਜਵਾਕ ਮਾਰਦੇ ਘਰੇ ਚੀਕਾਂ ਵੀ ਤੂੰ ਲੈ ਕੇ ਨਹੀਂ ਆਏ, ਲੈ ਕੇ ਕੀ ਸਵਾਹ ਜਾਈਏ, ਜਦੋਂ ਕੁਝ ਵੜਦੇ ਨਹੀਂ। ਧੀਆਂ ਭੈਣਾਂ, ਗ੍ਰਾਹਕ ਕੀ ਆਊਗਾ ਜੀ? ਅਗਲਾ ਕਹਿੰਦਾ ਢਾਈ ਢਾਈ ਫੁੱਟ ਪਾਣੀ ਕਿਹੜਾ, ਕੋਈ ਡਿੱਗ ਪੈਂਦਾ, ਸੌ ਗੱਲ ਸਾਨੂੰ ਅੱਡ ਕੱਢਦਾ ਜੀ। ਉਹ ਦੱਸੋ।
ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਵੀ ਧਰਨਾ ਲਾਇਆ ਸੀ, ਉਸ ਤੋਂ ਪਹਿਲਾਂ ਤੁਸੀਂ ਧਰਨਾ ਚੁੱਕ ਦਿੱਤਾ ਸੀ, ਕਿਸ?
ਉਦੋਂ ਸਾਨੂੰ ਜੀ ਸੀਵਰੇਜ ਬੋਰਡ ਨੇ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਤੁਹਾਡਾ ਪੱਕਾ ਹੱਲ ਕਰਾਂਗੇ, ਪਰ ਹੱਲ ਨਹੀਂ ਹੋਇਆ। ਅੱਜ ਐਕਸੀਅਨ ਸਾਹਿਬ ਸਾਨੂੰ ਫੇਰ ਯਕੀਨ ਦਵਾਈ ਜਾਂਦੇ ਐ ਵੀ ਅਸੀਂ ਤੁਹਾਡਾ ਹੱਲ ਕਰਕੇ ਦਿੰਨੇ ਆ। ਦੋ ਮਸ਼ੀਨਾਂ ਆ ਗਈਆਂ, ਇਹਨਾਂ ਨੇ ਠੇਕੇਦਾਰ ਨੂੰ ਵੀ ਫੋਨ ਕਰਤਾ ਵੀ ਭਾਈ ਤੂੰ ਪਾਈਪਾਂ ਮੰਗਾ। ਸਰਕਾਰ ਜਦੋਂ ਫੰਡ ਦੇਈ ਜਾਂਦੇ, ਫਿਰ ਪਾਈਪਾਂ ਕਿਉਂ ਨਹੀਂ ਆ ਰਹੀਆਂ? ਸਾਨੂੰ ਤਾਂ ਆਹ ਗੱਲ ਦੀ ਇਤਰਾਜ਼ ਮੰਨੀ ਜਾਂਦੇ ਜੀ ਅਸੀਂ ਤਾਂ। ਐਕਸੀਅਨ ਸਾਹਿਬ ਸਾਨੂੰ ਉਹਦੇ ਵੱਡੇ ਭਰਾ ਦੇ ਹੋਣ ਦੇ ਨਾਤੇ ਕਹਿੰਦੇ ਨੇ ਵੀ ਧਰਨਾ ਚੱਕ ਲਓ, ਅਸੀਂ ਚੱਕ ਲੈਣੇ ਆ, ਪਰ ਕੋਈ ਸਾਨੂੰ ਦੇਣ ਤਾਂ ਸਹੀ ਆਸ਼ਵਾਸਨ ਵੀ ਭਾਈ ਆਹ ਸਾਡਾ ਆਸ਼ਵਾਸਨ ਹੈ ਵੀ ਤੁਸੀਂ ਧਰਨਾ ਚੱਕੋ। ਅਸੀਂ ਕਿਉਂ ਚੱਕੀਏ ਜੀ? ਅਸੀਂ ਤਾਂ ਜਮਾ ਇੱਥੇ ਬੈਠੇ ਆਂ, ਮੰਡੀ ਵਿਕਾਊਗੀ, ਅਸੀਂ ਮੰਡੀ ਇਦੋਂ ਬਾਅਦ ਰੋਟੀ ਪਾਣੀ ਵੀ ਇੱਥੇ ਖਾਵਾਂਗੇ। ਹੋਰ ਦੱਸੋ, ਹਜੇ ਸਾਡਾ ਪਰਿਵਾਰ ਨਹੀਂ ਆਇਆ, ਅਸੀਂ ਪਰਿਵਾਰ ਵੀ ਲੈ ਕੇ ਇੱਥੇ ਬੈਠਾਂਗੇ।
ਲੱਗ ਰਿਹਾ ਵੀ ਕੋਈ ਤੁਹਾਡਾ ਹੁਣ ਹੱਲ ਹੋ ਜਾਊਗਾ?
ਨਹੀਂ, ਸਾਨੂੰ ਕੋਈ ਯਕੀਨ ਨਹੀਂ ਜੀ, ਕੋਈ ਹੱਲ ਨਹੀਂ ਹੁੰਦਾ। ਆਹ ਸੁਰਿੰਦਰ ਜੀ ਖੜੇ ਆਮ ਆਦਮੀ ਪਾਰਟੀ ਦੇ, ਇਹ ਯਕੀਨ ਦਵਾ ਦੇਣ, ਅਸੀਂ ਹੁਣ ਚੱਕ ਦਿੰਦੇ ਹਾਂ ਜੀ।
ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਇਹ ਪੋਸਟਰ ਲਾਇਆ?
ਅਸੀਂ ਇਹ ਮੰਡੀ ਵਿਕਾਊ ਦੇ ਪੋਸਟਰ ਇਸ ਕਰਕੇ ਲਾਏ ਆ ਵੀਰ ਜੀ ਕਿ ਲਗਭਗ ਵੀਹ ਸਾਲ ਤੋਂ ਇਹ ਨਰਕਤ ਭੋਗ ਰਹੀ ਹੈ ਇਹ ਸਾਡੀ Sangat Mandi ਵੀਹ ਸਾਲ ਤੋਂ, ਪਰ ਛੋਟਾ ਮੋਟਾ ਸੋਲੂਸ਼ਨ ਹੋ ਰਿਹਾ ਸੀ। ਆ ਹੁਣ ਜਿਹੜਾ ਇਸ ਟਾਈਮ ਚਾਰ ਮਹੀਨੇ ਹੋ ਗਏ, ਸੌ ਦਿਨ ਪਹਿਲਾਂ ਆਸ਼ਵਾਸਨ ਦੇ ਕੇ ਗਏ ਐਕਸੀਅਨ ਸਾਹਿਬ ਵੀ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਆ ਪਾਈਪਲਾਈਨ ਪਾ ਕੇ ਤੇ ਪਾਣੀ ਕੱਢ ਦਾਂਗੇ, ਪਾਣੀ ਦੀ ਦਿੱਕਤ ਨਹੀਂ ਆਊਗੀ। ਹੁਣ ਸਾਡੇ ਪਿੰਡ ਦੀਆਂ, ਮੰਡੀ ਦੀਆਂ ਮਾਵਾਂ, ਭੈਣਾਂ, ਧੀਆਂ, ਬਜ਼ੁਰਗ ਨਾ ਗੁਰਦੁਆਰਾ ਸਾਹਿਬ ਜਾ ਸਕਦੇ ਆ, ਨਾ ਮੰਦਿਰ ਜਾ ਸਕਦੇ ਆ, ਇੱਥੋਂ ਤੱਕ ਕਿ ਅਸੀਂ ਸ਼ਮਸ਼ਾਨ ਘਾਟ ਸ਼ਵ ਯਾਤਰਾ 'ਚ ਵੀ ਨਹੀਂ ਜਾ ਸਕਦੇ। ਡੈੱਡ ਬੋਡੀ ਲੈ ਕੇ ਜਾਣੀ ਹੈ ਨਾ, ਉਹ ਜਾਣ ਲਈ ਸਾਡੇ ਰਸਤਾ ਨਹੀਂ ਹੈਗਾ। ਇਸ ਕਰਕੇ ਅਸੀਂ ਮੰਡੀ ਵਿਕਾਊ ਕਰ ਰੱਖੀ ਹੈ ਜੀ। ਹੁਣ ਤੁਸੀਂ ਦੱਸੋ, ਜੇ ਆਪਾਂ ਇੱਕ ਜਿਹੜੀ ਨੂੰ ਕੀ ਧਰਮ ਦੇ ਰੂਪ ਤੇ ਲਾ ਲਓ, ਸਭ ਤੋਂ ਵੱਡੀ ਹੁੰਦੀ ਹੈ ਸ਼ਵ ਯਾਤਰਾ ਦੇ ਵਿੱਚ ਸ਼ਾਮਿਲ ਹੋਣਾ ਬੰਦੇ ਦਾ ਧਰਮ, ਸਭ ਤੋਂ ਵੱਡੀ ਗਿਣਤੀ 'ਚ ਅਸੀਂ ਉਹ 'ਚ ਵੀ ਨਹੀਂ ਸ਼ਾਮਿਲ ਹੋ ਸਕਦੇ। ਤਹਿਸੀਲਦਾਰ ਸਾਹਿਬ ਮਾਨਯੋਗ ਇਹ ਐਕਸੀਅਨ ਸਾਹਿਬ ਖੁਦ ਦੇਖ ਕੇ ਆਏ ਹੈ, ਇਹ ਖੁਦ ਨਹੀਂ ਜਾ ਪਾ ਰਹੇ, ਕਿਵੇਂ ਜਾਵਾਂਗੇ ਫਿਰ ਅਸੀਂ? ਮੰਡੀ ਵੇਚ ਕੇ ਨਾ ਜਾਈਏ ਤਾਂ ਕਿੱਥੇ ਜਾਈਏ?
ਲੱਗਦਾ ਵੀ ਤੁਹਾਡਾ ਕੋਈ ਹੱਲ ਹੋ ਜਾਊਗਾ?
ਨਹੀਂ, ਸਾਨੂੰ ਹਜੇ ਤੱਕ ਨਹੀਂ ਲੱਗ ਰਿਹਾ, ਪਰ ਅਸੀਂ ਕਰਾ ਕੇ ਹਟਾਂਗੇ। ਇਹ ਹੁਣ ਮੰਡੀ ਵਾਲਿਆਂ ਨੇ ਧਾਰ ਲਿਆ ਵੀ ਇਹਦਾ ਬੀੜਾ ਅਸੀਂ ਚੱਕ ਲਿਆ ਤਾਂ ਚੱਕ ਲਿਆ, ਤਾਂ ਬਿਲਕੁਲ ਇਹਨੂੰ ਫਾਈਨਲ ਟੀਪੀ ਦੇ ਕੇ ਹੀ ਅਸੀਂ ਸਾਹ ਲਵਾਂਗੇ, ਚਾਹੇ ਇਸ ਨੂੰ ਸਾਨੂੰ ਯੁੱਧ ਸਤਰ ਤੇ ਅੱਗੇ ਭਾਰਤਮਾਲਾ ਤੇ ਜਾਮ ਲਾਉਣਾ ਪਵੇ ਜਾਂ ਆਪਣੇ ਕੈਂਚੀਆਂ ਰੋਡ ਤੇ ਜਿੱਥੇ ਵੀ ਜਾਮ ਲਾਉਣਾ ਪਵੇ ਅਸੀਂ ਲਾਵਾਂਗੇ, ਜਦੋਂ ਤੱਕ ਸਾਡਾ ਸਥਾਈ ਹੱਲ ਨਹੀਂ ਹੁੰਦਾ।
ਆਏ ਹੋ, ਧਰਨਾ ਲਾਇਆ, ਪਾਣੀ ਬਹੁਤ ਚਿਰ ਦਾ ਖੜਾ ਇੱਥੇ ਮੰਡੀ ਦੇ ਵਿੱਚ, ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਪਿਆ, ਪਾਣੀ ਨਿਕਲ ਨਹੀਂ ਰਿਹਾ, ਕੀ ਕਰਨ ਜੀ?
ਪਾਣੀ ਜਿਹੜੀ ਪੁਰਾਣੀ ਲਾਈਨ ਹੈ ਨਾ, ਉਹ ਡੈਮੇਜਡ ਲਾਈਨ ਹੈ। ਉਹਨੂੰ ਰਿਪਲੇਸ ਕਰਨ ਲਈ ਜਿਹੜਾ ਹੈਗਾ ਸਾਢੇ ਤਿੰਨ ਕਰੋੜ ਦਾ ਪ੍ਰੋਜੈਕਟ ਜਿਹੜਾ ਲੱਗਿਆ ਹੋਇਆ, ਜਿਹੜਾ ਕਿ ਅਠਾਰਾਂ ਛੇ ਦੋ ਹਜ਼ਾਰ ਪੱਚੀ ਨੂੰ ਅਸੀਂ ਅਲਾਟ ਕੀਤਾ ਸੀਗਾ, ਜਿਹਦੀ ਕੰਮ ਦੀ ਮਿਆਦ ਪੂਰੀ ਹੋਣ ਦੀ ਜਿਹੜੀ ਹੈਗੀ ਛੇ ਮਹੀਨੇ ਦੀ ਮਿਆਦ ਹੈ। ਫਿਰ ਵੀ ਪਾਈਪਾਂ ਜਿਹੜੀਆਂ ਲਾ ਕੇ ਅਸੀਂ ਇਹਨੂੰ ਐਕਸਪੀਡਾਈਟ ਕਰਕੇ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈਗਾ ਅਠਾਰਾਂ ਸੌ ਮੀਟਰ ਰਾਊਂਡ, ਟੋਟਲ ਪੈਂਤੀ ਸੌ ਮੀਟਰ ਲਾਈਨ ਲੱਗਣੀ ਹੈ, ਜਿਹਦੇ ਚੋਂ ਅਠਾਰਾਂ ਸੌ ਮੀਟਰ ਲੱਗ ਚੁੱਕੀ ਹੈ ਤੇ ਅਸੀਂ ਇਹਨੂੰ ਜਲਦ ਤੋਂ ਜਲਦ ਜਿਹੜਾ ਇੱਕ ਮਹੀਨੇ ਦੇ ਵਿੱਚ ਵਿੱਚ ਮੁਕੰਮਲ ਕਰ ਦਾਂਗੇ। ਤੇ ਕੋਈ ਬਾਰਿਸ਼ਾਂ ਦੇ ਟਾਈਮ ਦੇ ਵਿੱਚ ਕਈ ਵਾਰ ਪਾਣੀ ਚਲੋ ਆ ਜਾਂਦਾ, ਕੋਈ ਪ੍ਰੋਬਲਮ ਆ ਜਾਂਦੀ ਹੈ। ਜਿਹੜੀ ਪੁਰਾਣੀ ਲਾਈਨ ਹੈ ਉਹ ਚੋਕ ਵੀ ਹੋਈ ਪਈ ਹੈ, ਉਹਨੂੰ ਫਿਲਹਾਲ ਅਸੀਂ ਖੋਲ੍ਹਣ ਵਾਸਤੇ ਆਪਣੀ ਜੈਟਿੰਗ ਮਸ਼ੀਨ, ਸੈਕਸ਼ਨ ਮਸ਼ੀਨ ਲੱਗੀ ਹੋਈ ਹੈ ਮੌਕੇ ਤੇ। ਚੋਕੇਜ ਇੱਕ ਵਾਰੀ ਖੁੱਲ੍ਹ ਚੁੱਕੀ ਹੈ, ਉਹਨੂੰ ਅਸੀਂ ਜਿਹੜਾ ਹੈਗਾ ਅੱਜ ਸ਼ਾਮ ਤੱਕ ਕੋਸ਼ਿਸ਼ ਹੈ ਸਾਡੀ ਵੀ ਅਸੀਂ ਇਹਨੂੰ ਮੁਕੰਮਲ ਕਰਕੇ ਪੁਰਾਣੀ ਲਾਈਨ ਨੂੰ ਜਿਹੜਾ ਚਾਲੂ ਕਰ ਦਈਏ। ਤੇ ਨਵਾਂ ਜਿਹੜਾ ਕੰਮ ਹੈ, ਜਿਹੜੀ ਪਾਈਪਾਂ ਦੀ ਕੋਈ ਡਿਮਾਂਡ ਹੈਗੀ ਹੈ, ਇੱਕ ਟਰੱਕ ਆ ਚੁੱਕਾ ਮੌਕੇ ਤੇ, ਤੇ ਇਸੇ ਹਫਤੇ ਦੇ ਵਿੱਚ ਵੀ ਸਾਡਾ ਇਹ ਹੈਗਾ ਵੀ ਦੋਨੇ ਪ- ਜਿਹੜੀਆਂ ਟਰੱਕ ਹੈਗੇ ਇੱਥੇ ਮੌਕੇ ਤੇ ਪਹੁੰਚ ਜਾਣਗੇ ਤੇ ਮਹੀਨੇ ਦੇ ਵਿੱਚ ਵਿੱਚ ਅਸੀਂ ਕੰਮ ਜਿਹੜਾ ਹੈਗਾ ਕੋਸ਼ਿਸ਼ ਪੂਰੀ ਹੈ ਵੀ ਮੁਕੰਮਲ ਕਰ ਦਿਆਂਗੇ, ਜਿਹਦੇ ਨਾਲ ਪਰਮਾਨੈਂਟ ਜਿਹੜਾ ਹੱਲ ਹੈ ਉਹ ਇਸ ਮੰਡੀ ਦਾ ਹੋ ਜਾਏਗਾ।
ਵੀਰ ਜੀ, ਇਹ ਕਹਿ ਰਹੇ ਆ ਵੀ ਕਾਫੀ ਲੰਮੇ ਸਮੇਂ ਤੋਂ ਇਸ ਮੰਡੀ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਰੁਕਿਆ ਪਿਆ, ਦੁਕਾਨਦਾਰੀਆਂ ਪ੍ਰਭਾਵਿਤ ਹੋ ਰਹੀਆਂ। ਤੁਸੀਂ ਕਹਿ ਰਹੇ ਹੋ ਕੁਝ ਟਾਈਮ ਲੱਗੂਗਾ, ਉਸ ਟਾਈਮ ਦੇ ਵਿੱਚ ਤਾਂ ਦੁਕਾਨਦਾਰ ਇਹਨਾਂ ਮੰਡੀ ਨਿਵਾਸੀਆਂ ਨੂੰ ਬਿਮਾਰੀਆਂ ਨੇ ਘੇਰਾ ਪਾ ਲੈਣਾ।
ਦੇਖੋ ਜੀ, ਜੋ ਪ੍ਰੋਜੈਕਟ ਅਸੀਂ ਬਹੁਤ ਚਿਰ ਤੋਂ ਪਹਿਲਾਂ ਹੀ ਸਰਕਾਰ ਲੈਵਲ ਤੇ ਭੇਜ ਕੇ, ਸਾਰੇ ਮਤਲਬ ਆਪਣੇ ਲੈਵਲ ਤੇ ਐਫਰਟਸ ਕਰਕੇ, ਸਰਕਾਰ ਲੈਵਲ ਤੋਂ ਵੀ ਐਫਰਟਸ ਹੋ ਕੇ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਹੈ, ਇਸ ਨੂੰ ਕੰਮ ਕਰਨ ਦੀ ਮਿਆਦ ਹੀ ਜਿਹੜਾ ਛੇ ਮਹੀਨੇ ਦਾ ਟਾਈਮ ਹੈ, ਪਰ ਫਿਰ ਵੀ ਅਸੀਂ ਇਹਨੂੰ ਜਿਹੜਾ ਹੈਗਾ ਤਿੰਨ ਮਹੀਨੇ ਦੇ ਵਿੱਚ ਵਿੱਚ ਅਸੀਂ ਕੋਸ਼ਿਸ਼ ਪੂਰੀ ਹੈ ਵੀ ਮੁਕੰਮਲ ਕਰਾਂਗੇ। ਦੋ ਹੀ ਮਹੀਨੇ ਹੋਏ, ਅਠਾਰਾਂ ਛੇ ਤੁਹਾਨੂੰ ਪਤਾ ਹੀ ਆਪਣਾ ਜਿਹੜਾ ਟਾਈਮ ਪੀਰੀਅਡ ਹੈਗਾ। ਫਿਰ ਵੀ ਕਿਉਂਕਿ ਪਾਈਪਾਂ ਅਠਾਰਾਂ ਸੌ ਮੀਟਰ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਅੱਧੀ ਪਾਈਪਲਾਈਨ ਪੈ ਚੁੱਕੀ ਹੈ, ਠੀਕ ਹੈ ਜੀ, ਪਾਈਪਲਾਈਨ ਪੈ ਚੁੱਕੀ, ਜਿਹੜੀ ਮੌਕੇ ਤੇ ਰਹਿ ਗਈ ਹੈ ਪਾਈਪਲਾਈਨ ਉਹ ਕੰਮ ਚੱਲਦਾ ਪਿਆ। ਮੌਕੇ ਤੁਸੀਂ ਜਾ ਕੇ ਵੇਖ ਸਕਦੇ ਹੋ, ਮੌਕੇ ਤੇ ਕੰਮ ਚੱਲਦਾ ਪਿਆ। ਤੇ ਜਿਹੜੀ ਪਾਈਪਲਾਈਨ ਮੌਕੇ ਤੇ ਅਜੇ ਪਹੁੰਚਣੀ ਹੈ, ਉਹਦੇ ਵਾਸਤੇ ਅਸੀਂ ਕੰਟਰੈਕਟਰ ਨੂੰ ਕਹਿ ਦਿੱਤਾ, ਉਹ ਡਿਸਪੈਚ ਹੋ ਜਾਊਗੀ ਤੇ ਹਫ਼ਤੇ ਦੇ ਵਿੱਚ ਵਿੱਚ ਪਹੁੰਚ ਜਾਊਗੀ, ਮਹੀਨੇ ਦੇ ਵਿੱਚ ਵਿੱਚ ਕੰਮ ਮੁਕੰਮਲ ਕਰ ਦਾਂਗੇ। ਆਰਜੀ ਤੌਰ ਤੇ ਜਿਹੜਾ ਪੁਰਾਣੀ ਲਾਈਨ ਨੂੰ ਅਸੀਂ ਕਰਨਾ, ਡੈਮੇਜ ਲਾਈਨ ਨੂੰ ਰਿਪੇਅਰ ਕਰਨ ਦਾ ਕੰਮ ਮੌਕੇ ਤੇ ਚੱਲ ਰਿਹਾ, ਜਿਹਨੂੰ ਕਿ ਅਸੀਂ ਅੱਜ ਸ਼ਾਮ ਤੱਕ ਇਹਨੂੰ ਮੁਕੰਮਲ ਕਰਕੇ ਵੀ ਜਿਹੜਾ ਪਾਣੀ ਜਿਹੜਾ ਹੈਗਾ ਉਹਦੀ ਨਿਕਾਸੀ, ਕਿਉਂ ਪੰਪ ਚੱਲ ਪੈਣਗੇ ਤੇ ਉਹਦੀ ਨਿਕਾਸੀ ਕੀਤੀ ਜਾਵੇਗੀ।
ਤਾਂ ਇਹਨਾਂ ਸੀਵਰੇਜ ਬੋਰਡ ਦੇ ਉੱਚ ਅਧਿਕਾਰੀਆਂ ਦਾ ਕਹਿਣਾ ਸੀ ਕਿ ਅਸੀਂ ਜਲਦੀ ਹੀ ਮੰਡੀ ਨਿਵਾਸੀਆਂ ਨੂੰ ਇਸ ਸੀ ਗੰਦੇ ਸੀਵਰੇਜ ਦੇ ਪਾਣੀ ਤੋਂ ਨਿਕਾਸੀ ਦਵਾ ਕੇ ਨਿਕਾਸ ਦਵਾ ਕੇ ਇਸ ਦਾ ਹੱਲ ਕਰਾਂਗੇ। ਲੇਕਿਨ ਦੇਖਣਾ ਹੁਣ ਇਹ ਹੋਵੇਗਾ ਕਿ ਕਦੋਂ ਤੱਕ ਇਹਨਾਂ ਮੰਡੀ ਨਿਵਾਸੀਆਂ ਨੂੰ ਇਸ ਗੰਦੇ ਪਾਣੀ ਤੋਂ ਨਿਜਾਤ ਮਿਲਦੀ ਹੈ ਤੇ ਉਹ ਆਪਣੀਆਂ ਦੁਕਾਨਦਾਰੀਆਂ ਖੋਲ੍ਹਣਗੇ ਤੇ ਦੁਕਾਨਾਂ ਦੀ ਉਡੀਕ ਕਰਨਗੇ। Ajit Web ਟੀਵੀ ਦੇ ਨਾਲ ਦੀਪਕ ਸ਼ਰਮਾ, Sangat Mandi.
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।